ਪੰਜ ਪੰਜ ਫੁੱਟ ਰੇਤਾ ਪੈ ਗਈ, ਸਾਰੇ ਝੋਨੇ ਖਤਮ ਹੋ ਗਏ। ਅੱਸੀ ਅੱਸੀ ਹਜ਼ਾਰ ਦਾ ਸਾਡਾ ਝੋਨਾ ਹੈ ਕਿੱਲੇ ਦਾ। ਮੈਂ ਪੰਜਾਬ ਦੇ ਵਕੀਲਾਂ ਨੂੰ ਬੇਨਤੀ ਕਰਨਾ ਜਿਹੜੇ ਉਹ ਵੀ ਖੜੇ ਹੋਣ, ਅਦਾਲਤ 'ਚ ਕੇਸ ਲਾਉਣ ਸੁਪਰੀਮ ਕੋਰਟ ਤੱਕ। ਅੱਜ ਦੋ ਤਿੰਨ ਹਜ਼ਾਰ ਹੀ ਪਾਣੀ ਚੱਲਦਾ ਰਿਹਾ ਜੂਨ ਜੁਲਾਈ 'ਚ, ਅਗਸਤ 'ਚ ਇੱਕ ਹਜ਼ਾਰ ਨਾਲ ਚਾਰ ਲੱਖ ਪਾਣੀ ਛੱਡ ਨਾ ਬੇਕੂਫ ਲਾਇਆ ਉੱਥੇ ਸਟਾਫ ਇਹਨਾਂ ਐਡਾ ਬੇਕੂਫ ਲਾਇਆ। ਪਹਿਲਾਂ ਪਾਣੀ ਰਿਲੀਜ਼ ਕਰਦੇ ਤੇ ਕਿਸੇ ਦਾ ਕੋਈ ਨੁਕਸਾਨ ਨਹੀਂ।
ਅ, ਪੱਲਾ ਮੇਗਾ ਏਰੀਏ ਦੇ ਵਿੱਚ ਅਸੀਂ ਉਸ ਜਗ੍ਹਾ ਤੇ ਹਾਂ ਜਿੱਥੇ ਸਤਲੁਜ ਦਰਿਆ ਦੇ ਪਰਲੇ ਪਾਸੇ ਹੁਣ ਸਤਲੁਜ ਦਰਿਆ ਨੇ ਜਿਹੜੀਆਂ ਪੱਧਰੀਆਂ ਜ਼ਮੀਨਾਂ ਸੀ ਉਹਦੇ ਵਿੱਚ ਰੇਤਾ ਪਾ ਦਿੱਤੀ ਹੈ। ਇਹ ਰੇਤਾ ਦੋ ਹਜ਼ਾਰ ਤੇਈ 'ਚ ਵੀ ਪਈ ਸੀ। ਪਿਛਲੇ ਬੰਨੇ ਜ਼ੂਮ ਕਰਕੇ ਦਿਖਾਓ ਤਾਂ ਲੋਕ ਜਿਹੜੇ ਕਿਸਾਨ ਨੇ ਇਸ ਏਰੀਏ ਦੇ, ਉਹਨਾਂ ਨੇ ਉਹਦੇ ਵਿੱਚ ਟਿੱਬੇ ਬੰਨ੍ਹ ਦਿੱਤੇ ਸੀ, ਯਾਨੀ ਰੇਤਾ ਇਕੱਠੀ ਕਰਕੇ ਟਿੱਬੇ ਬੰਨ੍ਹ ਦਿੱਤੇ ਸੀ। ਸਾਡੇ ਨਾਲ ਕੋਈ ਕਿਸਾਨ ਨੇ। ਅ, ਕਿੰਨੀ ਕੁ ਜ਼ਮੀਨ ਪਰਲੇ ਪਾਸੇ ਆਈ ਸਾਰੇ ਲੋਕਾਂ ਦੀ?
ਹਾਂਜੀ, ਇਹ ਪੰਜ ਸੌ ਕਿੱਲੇ ਦੇ ਕਰੀਬ ਹੈ ਜੀ।
ਅੱਛਾ।
ਹਾਂਜੀ, ਪੰਜ ਸੌ ਕਿੱਲੇ ਦੇ ਕਰੀਬ ਹੈ ਕਿ ਸੌ ਕਿੱਲੇ ਦੇ ਕਰੀਬ ਤਾਂ ਦਰਿਆ ਵਿੱਚ ਡਿੱਗ ਚੁੱਕੀ ਹੈ।
ਅੱਛਾ।
ਉਧਰ ਆਪਣੀ ਉਹ ਤਾਰ ਡਿੱਗ ਗਈ ਚੌਂਕੀ ਕੋਲ, ਅੱਗੇ ਇੱਕ ਆਪਣੀ ਚੌਂਕੀ ਹੈ ਬੀਐਸਐਫ ਦੀ, ਉਧਰ ਜ਼ਮੀਨ ਪੰਜ ਸੌ ਕਿੱਲੇ ਦੇ ਕਰੀਬ ਡਿੱਗ ਗਈ।
ਹਾਂ।
ਬਾਕੀ ਆ ਵੇਖੋ ਜੀ, ਬਹੁਤ ਜ਼ਿਆਦਾ ਰੇਤਾ ਪੈ ਗਈ, ਚਾਰ ਤੋਂ ਪੰਜ ਫੁੱਟ ਤੱਕ ਰੇਤਾ ਜੀ ਸਾਡੀ ਜ਼ਮੀਨਾਂ 'ਚ ਪੈ ਗਈ।
ਕ- ਕੋਰੀ ਰੇਤਾ?
ਕੋਰੀ ਰੇਤਾ।
ਇਹ ਤਾਂ ਦਰਿਆ ਹੈ, ਤੁਸੀਂ ਇਹਨੂੰ ਵੇਚ ਵੀ ਨਹੀਂ ਸਕਦੇ।
ਨਹੀਂ, ਵੇਚ ਵਿਕਣ ਵਾਲੀ ਹੈਗੀ ਨਹੀਂ, ਬੇੜੇ ਤੇ ਨਾ ਸਾਡੀ ਰੇਤਾ ਲੰਘ ਸਕਦੀ। ਇੱਕ ਇਹ ਕਹਿ ਤਾਂ ਦਿੰਦੇ ਵੀ ਰੇਤਾ ਵਿਕਣ ਵਾਲੀ ਗੱਲ ਹੈਗੀ ਨਹੀਂ ਜੀ, ਇਹਦੇ ਵਿੱਚ ਹੈਗੀ ਝੋਨਾ।
ਅੱਛਾ।
ਪੰਜ ਪੰਜ ਫੁੱਟ, ਚਾਰ ਚਾਰ ਫੁੱਟ ਝੋਨੇ ਦਾ ਕੱਦ, ਝੋਨਾ ਸਿੱਧਾ ਹੀ ਖੜਾ, ਵਿੱਚ ਰੇਤਾ ਜੰਮ ਗਈ ਹੈ।
ਹਾਂ।
ਇਹ ਜੇ ਅਸੀਂ ਵੇਖੀ ਚੈੱਕ ਕੀਤੀ, ਵੇਖ ਤਾਂ ਸਕਦੀ ਨਹੀਂ ਗੀ। ਇਹ ਤਾਂ ਸਾਨੂੰ ਇਹ ਵੀ ਜੇ ਕੋਈ ਸਾਡੀ ਕੋਈ ਹੈਲਪ ਗਰੀਬ ਗਰੀਬਾਂ ਕਰ ਕਰ ਦੂਗਾ, ਮਾੜੇ ਬੰਦਿਆਂ ਦੀ, ਸਾਨੂੰ ਕੋਈ ਟਰੈਕਟਰ ਚਾਹੀਦੇ, ਸਾਨੂੰ ਕੋਈ ਡੀਜ਼ਲ ਚਾਹੀਦਾ, ਉਹਦੇ ਨਾਲ ਅਸੀਂ ਇਹ ਰੇਤਾ ਸਾਰੀ ਇਕੱਠੀ ਕਰਕੇ ਨਾਲ ਨਾਲ ਡੈਂਪ ਲਾ ਦਿਆਂਗੇ।
ਨਹੀਂ, ਪਹਿਲਾਂ ਪਹਿਲਾਂ ਵੀ ਤੁਸੀਂ ਟਿੱਬੇ ਬਣਾਏ ਸੀ, ਹੁਣ ਇਹ ਨਾਲ ਨਾਲ ਲਾਓਗੇ ਇਹਦੇ ਜਿਹੜੇ ਦਰਿਆ ਦੇ ਨਾਲ?
ਹਾਂਜੀ, ਇਹ ਇਸ ਵਾਰ ਨਾਲ ਨਾਲ ਲਾਵਾਂਗੇ ਜੀ, ਨਾਲ ਨਾਲ ਸਾਰੀ ਜੋੜ ਦਿਆਂਗੇ, ਲੰਬਾਈ 'ਚ ਕਰ ਦਿਆਂਗੇ। ਇਹ ਟਿੱਬੇ ਸਾਡੇ ਤੇਈ ਵਾਲੇ ਨਹੀਂ ਚਗੀਚੇ, ਅਸੀਂ ਕਿ ਚੁੱਕਾਂਗੇ, ਪਰ ਦੁਬਾਰਾ ਫੇਰ ਪਾਣੀ ਆ ਗਿਆ ਸਾਡੇ, ਉਹ ਵੀ ਰਹਿ ਗਏ ਤੇ ਬਾਅਦ 'ਚ ਨਵੀਂ ਹੋਰ ਪੈ ਗਈ।
ਇੱਕ ਸਾਰੀ ਕਿੰਨੀ ਪੈਲੀ ਦੱਸੀ ਇੱਧਰਲੇ ਪਾਸੇ?
ਇੱਧਰ ਪੰਜ ਸੌ ਕਿੱਲੇ ਦੇ ਕਰੀਬ ਹੈ ਜੀ, ਪੰਜ ਸੌ ਕਿੱਲੇ ਅ, ਕਰੀਬ। ਉਹ ਹੈ ਕਿਹੜੀ ਆ ਬੇੜੇ ਤੇ ਮੇਨ ਆਪਾਂ ਲੰਘਣੇ ਆ, ਮੰਦੇ ਵਾਲੀ ਚੌਂਕੀ ਅੱਗੇ ਬੇੜਾ ਪੈਂਦਾ, ਪੰਜ ਸੌ ਕਿੱਲਾ ਜ਼ਮੀਨ ਹੈ ਜੀ।
ਤੇ ਆਈਆਂ ਕੋਈ ਸੰਸਥਾਵਾਂ ਆਈਆਂ?
ਨਹੀਂ ਜੀ, ਇੱਥੇ ਕੋਈ ਨਹੀਂ ਪਹੁੰਚਦਾ। ਕੋਈ ਵੀ ਪਹੁੰਚਦਾ ਪਿੱਛੇ ਪਹੁੰਚਦਾ, ਕਿਹੜੇ ਘਰ ਵੇਖ ਲੈਂਦੇ ਜੇ ਪਾਣੀ 'ਚ ਖੜੇ, ਉਹਨਾਂ ਕੋਲ ਪਹੁੰਚ ਜਾਂਦੇ ਨੇ, ਉਹਨਾਂ ਨੂੰ ਚੀਜ਼ ਦੇ ਹਰ ਕੋਈ ਚੀਜ਼ ਮਿਲ ਜਾਂਦੀ। ਜੇ ਸਾ- ਅਸੀਂ ਕਹਿੰਦੇ ਹਾਂ, ਅਸੀਂ ਸ਼ਰਮ ਦੇ ਮਾਰੇ ਨਹੀਂ ਆਉਂਦੇ ਬੰਨ ਤੇ, ਅਸੀਂ ਗੱਡੀਆਂ ਮਗਰ ਭੱਜ ਵੀ ਨਹੀਂ ਸਕਦੇ ਜ਼ਿਮੀਂਦਾਰ ਬੰਦੇ ਵੀ ਕੀ, ਇਸ ਕਰਕੇ ਆਖਦੇ ਤੁਹਾਡੇ ਘਰ ਦਾ ਬਜਾ ਇਹ ਘ- ਘਰ ਤੋਂ ਕੀ ਕਰਾਂਗੇ? ਘਰ ਆਪਣਾ ਭਾਵੇਂ ਵੀਹ ਲੱਖ ਦਾ, ਭਾਵੇਂ ਦਸ ਹਜ਼ਾਰ ਦਾ ਘਰ ਹੈ, ਆਪਣੇ ਘਰ ਨੇ ਰੋਟੀ ਨਹੀਂ ਦੇਣੀ, ਸਾਨੂੰ ਰੋਟੀ ਦੇਣੀ ਸਾਡੀ ਜ਼ਮੀਨ ਨੇ ਦੇਣੀ ਹੈ। ਇਹ ਸਾਡੀ ਸਾਰੀ ਬਰਬਾਦ ਹੋ ਚੁੱਕੀ ਹੈ, ਰੇਤਾ ਪੈ ਗਏ। ਤੇਈ ਦਾ ਝਟਕਾ ਇਹ ਸਾਡੇ ਤੋਂ ਝੱਲਿਆ ਨਹੀਂ ਗਿਆ ਔਰ ਦੂਜਾ ਤੇ ਅੱਗੇ ਫੇਰ ਆਣ ਕੇ ਉਹ ਝਟਕਾ ਫੇਰ ਲੱਗ ਗਿਆ ਪੱਚੀ ਦਾ ਜੀ, ਫੇਰ ਲੱਗ ਗਿਆ, ਬਹੁਤ ਮੰਦਾ ਹਾਲ ਹੋ ਗਿਆ ਜੀ।
ਪੱਚੀ ਵਾਲਾ ਫਿਰ ਲੱਗ ਗਿਆ। ਸੋ ਬਿਲਕੁਲ ਜਿਹੜਾ ਪੱਲੇ ਵਾਲੇ ਪਾਸੇ ਜਿਹੜੀਆਂ ਇਹ ਜ਼ਮੀਨਾਂ ਨੇ, ਇਹ ਦਰਿਆ ਤੋਂ ਪਾਰ ਆ, ਨਾ ਤਾਂ ਇਹਨਾਂ ਦੀ ਰੇਤਾ ਵਿਕ ਸਕਦੀ ਆ ਤੇ ਨਾ ਇਹਨਾਂ ਕੋਲੇ ਕੋਈ ਸੰਸਥਾਵਾਂ ਆਉਂਦੀਆਂ। ਸੋ ਇਹਨਾਂ ਦੀ ਸੰਸਥਾਵਾਂ, ਸਿੱਖ ਸੰਸਥਾਵਾਂ ਨੂੰ ਗੁਹਾਰ ਆ ਕਿ ਇਹ ਇਹਨਾਂ ਦੀ ਜ਼ਮੀਨ ਜਿਹੜੀ ਆ ਕੇ ਪੱਧਰੀ ਕੀਤੀ ਜਾਵੇ, ਇਹਨਾਂ ਨੂੰ ਡੀਜ਼ਲ ਦਿੱਤਾ ਜਾਵੇ ਤਾਂ ਕਿ ਇਹ ਲੋਕ ਖੇਤੀਬਾੜੀ ਕਰਕੇ ਇਹ ਵੀ ਆਪਦੇ ਬੱਚਿਆਂ ਦਾ ਜਿਹੜਾ ਢਿੱਡ ਭਰ ਸਕਣ।
ਇੱਕ ਦਿਨ ਪਹਿਲਾਂ ਪਾਣੀ ਛੱਡਿਆ ਨਹੀਂ ਦਰਿਆ 'ਚ, ਦੋ ਤਿੰਨ ਹਜ਼ਾਰ ਹੀ ਪਾਣੀ ਚੱਲਦਾ ਰਿਹਾ ਜੂਨ ਜੁਲਾਈ 'ਚ, ਅਗਸਤ 'ਚ ਇੱਕ ਹਜ਼ਾਰ ਨਾਲ ਚਾਰ ਲੱਖ ਪਾਣੀ ਛੱਡ ਦਿੱਤਾ। ਇਹ ਡੈਮ ਵਾਲੇ ਮਾੜਾ ਪ੍ਰਬੰਧ ਕਰਕੇ ਜੇ ਪਹਿਲਾਂ ਰਿਲੀਜ਼ ਕਰਦੇ ਪਾਣੀ ਥੋੜ੍ਹਾ ਥੋੜ੍ਹਾ ਕੱਢੀ ਜਾਂਦੇ ਨੇ ਪੰਜਾਹ ਸੱਠ ਹਜ਼ਾਰ, ਤੇ ਅੱਜ ਇਹ ਨੁਕਸਾਨ ਨਹੀਂ ਸੀ ਹੋਣਾ।
ਤੁਸੀਂ ਪਿੰਡਾਂ ਵਾਲੇ ਬੰਦੇ ਜਿਹੜੇ ਆ, ਉਹ ਜਿਹੜੇ ਆਪਾਂ ਘੱਟ ਹੀ ਪੜ੍ਹੇ ਹੁੰਦੇ ਨੇ, ਤੁਹਾਨੂੰ ਇਸ ਗੱਲ ਦਾ ਪਤਾ ਹੈ, ਤੇ ਜਿਹੜੇ ਉੱਤੇ ਬੈਠੇ ਇੰਜੀਨੀਅਰ ਉਹਨਾਂ ਨੂੰ ਵੀ ਪਤਾ ਵੀ ਅਸੀਂ ਨਾਲ ਦੀ ਨਾਲ ਰਿਲੀਜ਼।
ਹਾਂਜੀ, ਇੰਨਾ ਬੇਕੂਫ ਲਾਇਆ ਉੱਥੇ ਸਟਾਫ, ਇਹਨਾਂ ਐਡਾ ਬੇਕੂਫ ਲਾਇਆ। ਪਹਿਲਾਂ ਪਾਣੀ ਰਿਲੀਜ਼ ਕਰਦੇ ਤੇ ਕਿਸੇ ਦਾ ਕੋਈ ਨੁਕਸਾਨ ਨਹੀਂ ਸੀ ਹੋਣਾ। ਪੰਜਾਹ ਪੰਜਾਹ ਚਾਲੀ ਚਾਲੀ ਹਜ਼ਾਰ ਪਾਣੀ ਕੱਢੀ ਜਾਂਦੇ ਦਰਿਆ 'ਚ ਤੇ ਕਿਸੇ ਦਾ ਕੋਈ ਨੁਕਸਾਨ ਨਹੀਂ ਸੀ ਹੋਣਾ।
ਪਹਿਲਾਂ ਸਾਰਾ ਜੋੜ ਛੱਡਿਆ।
ਹਾਂ, ਸਾਰਾ ਜੋੜ ਕੇ ਨਾ ਇੱਕ ਵਾਰ ਪਾਣੀ ਅਗਸਤ ਦੀ ਪੰਦਰਾਂ ਤੋਂ ਬਾਅਦ 'ਚ ਪਾਣੀ ਛੱਡਿਆ, ਚਾਰ ਲੱਖ ਪਾਣੀ ਛੱਡਤਾ। ਪਹਿਲਾਂ ਤਿੰਨ ਚਾਰ ਹਜ਼ਾਰ ਪਾਣੀ ਚੱਲਦਾ ਰਿਹਾ ਦਰਿਆ 'ਚ, ਸੁੱਕਾ ਦਰਿਆ ਰਿਹਾ।
ਕਿੰਨੀ ਕਿੰਨੀ ਤੁਹਾਡੀ ਕਿੰਨੀ ਜ਼ਮੀਨ ਪਰਲੇ ਬੰਨੇ?
ਸਾਡੀ ਇਹ ਪੰਜਾਹ ਸੱਠ ਕਿੱਲੇ ਜ਼ਮੀਨ ਉਧਰ ਹੀ।
ਅੱਛਾ, ਇਧਰ ਪਾਰ ਵੀ ਹੈਗੀ ਕਿ ਸਾਰੀ ਇੱਧਰ
ਹਾਂਜੀ, ਨਹੀਂ ਸਾਰੀ ਸਾਡੀ ਇੱਧਰ ਪਾਰ ਹੀ ਹੈ। ਅਸੀਂ ਬੇੜੇ ਤੋਂ ਪਾਰ ਲੰਘਦੇ ਰਹੇ। ਜੂਨ ਜੁਲਾਈ ਵਿੱਚ ਕੋਈ ਪਾਣੀ ਤਿੰਨ ਚਾਰ ਹਜ਼ਾਰ ਪਾਣੀ ਚੱਲਦਾ ਰਿਹਾ ਦਰਿਆ 'ਚ।
ਨਹਿਰ ਜਿੰਨਾ ਹੀ ਚੱਲਦਾ ਸੀ?
ਹਾਂ, ਨਹਿਰ ਜਿੰਨਾ ਚੱਲਦਾ ਰਿਹਾ। ਤੇ ਅਗਸਤ ਦੀ ਪੰਦਰਾਂ ਨੂੰ ਚਾਰ ਲੱਖ ਪਾਣੀ ਛੱਡਤਾ। ਇਹ ਕਿੱਥੋਂ ਦਾ ਇਨਸਾਫ ਹੈ? ਮੈਂ ਪੰਜਾਬ ਦੇ ਵਕੀਲਾਂ ਨੂੰ ਬੇਨਤੀ ਕਰਨਾ ਜਿਹੜੇ ਉਹ ਵੀ ਖੜੇ ਹੋਣ, ਅਦਾਲਤ 'ਚ ਕੇਸ ਲਾਉਣ ਸੁਪਰੀਮ ਕੋਰਟ ਤੱਕ, ਵੀ ਉਹ ਸਟਾਫ ਨੂੰ ਉੱਥੇ ਲਿਆ ਕੇ ਅਦਾਲਤ 'ਚ ਪੇਸ਼ ਕੀਤਾ। ਅਸੀਂ ਗਵਾਹ ਅਸੀਂ ਗਵਾਹੀ ਦਾਂਗੇ ਕਿੰਨਾ ਪਾਣੀ ਚੱਲਦਾ ਰਿਹਾ ਦੋ ਮਹੀਨੇ।
ਸੋ ਦੇਖੋ ਤੁਸੀਂ ਕਿੰਨਾ ਕਿਸਾਨ ਪਰੇਸ਼ਾਨ ਆ ਕਿ ਉਹ ਜਜ਼ਬਾਤੀ ਹੋ ਕੇ ਬੋਲ ਰਿਹਾ। ਉਹਨਾਂ ਨੇ ਵਕੀਲਾਂ ਨੂੰ ਵੀ ਕਿਹਾ ਕਿ ਉਹ ਵੀ ਜਿਹੜਾ ਕੇਸ ਵਾਕਈ ਲਾਉਣਾ ਚਾਹੀਦਾ ਕਿ ਜੇ ਪਹਿਲਾਂ ਪਾਣੀ ਰਿਲੀਜ਼ ਹੁੰਦਾ ਨਾਲ ਦੀ ਨਾਲ ਤੇ ਪੰਜਾਬ ਦੇ ਵਿੱਚ ਤਬਾਹੀ ਨਹੀਂ ਹੋਣੀ ਸੀ। ਕਿਤੇ ਨਾ ਕਿਤੇ ਜਿਹੜੇ ਲੋਕ ਬੋਲੇ ਆ ਉਹਨਾਂ ਦੇ ਉੱਤੇ ਕਾਰਵਾਈਆਂ ਵੀ ਹੋਈਆਂ ਨੇ, ਇਹਨਾਂ ਦੇ ਆਪਦੇ ਐਮਐਲਏ ਬੋਲੇ ਉਹਨਾਂ ਤੇ ਕਾਰਵਾਈਆਂ ਹੋਈਆਂ ਇਸ ਸਰਕਾਰ ਦੇ, ਤਾਂ ਕਿਤੇ ਨਾ ਕਿਤੇ ਗਲਤੀ ਜਿਹੜੀ ਆ ਉਹ ਉਸ ਪ੍ਰਸ਼ਾਸਨ ਦੀ ਹੈਗੀ ਆ।
ਮੈਂ ਹੱਥ ਜੋੜ ਕੇ ਵਕੀਲਾਂ ਭਾਈਚਾਰੇ ਨੂੰ ਬੇਨਤੀ ਕਰਨਾ ਵੀ ਆਪ ਨਾਲ ਖੜਨ, ਸੁਪਰੀਮ ਕੋਰਟ ਹਾਈ ਕੋਰਟ ਤੱਕ ਉਹ ਕੇਸ ਲਾਉਣ। ਅਸੀਂ ਗਵਾਹੀ ਦੇਵਾਂਗੇ ਜਾ ਕੇ ਵੀ ਇਹ ਦਰਿਆ ਪਹਿਲਾਂ ਸੁੱਕਾ ਰਿਹਾ, ਮਗਰੋਂ ਇਹਨੇ ਇਕੱਠਾ ਕਰਕੇ ਪਾਣੀ ਛੱਡਤਾ ਇੱਕ ਵਾਰ। ਪੌਂਗ ਡੈਮ ਦੀ ਸਾਰਿਆਂ ਦੀ ਗਲਤੀ, ਭਾਖੜਾ ਡੈਮ ਚ ਉਹਨਾਂ ਨੇ ਨੁਕਸਾਨ ਕੀਤਾ ਨਾ, ਜਿੰਨਾ ਪੌਂਗ ਡੈਮ ਚ ਨਾ ਪਾਣੀ ਇਕੱਠਾ ਕਰਕੇ ਛੱਡਿਆ। ਸਾਰੇ ਕਿਸਾਨ ਪੰਜ ਪੰਜ ਫੁੱਟ ਰੇਤਾ ਪੈ ਗਈ, ਸਾਰੇ ਝੋਨੇ ਖਤਮ ਹੋ ਗਏ। ਅੱਸੀ ਅੱਸੀ ਹਜ਼ਾਰ ਦਾ ਸਾਡਾ ਝੋਨਾ ਹੈ ਕਿੱਲੇ ਦਾ। ਜਿਹੜੀ ਠੇਕੇ ਜ਼ਮੀਨਾਂ ਲਈਆਂ ਉਹ ਵੀ ਖਤਮ ਹੋ ਗਈਆਂ ਸਾਡੀਆਂ, ਠੇਕਾ ਵੀ ਸਾਨੂੰ ਪੈ ਗਿਆ।
ਹੁਣ ਕੀ ਕਰੋਗੇ? ਕੀ ਕਰੋਗੇ ਕੀ ਹੁਣ?
ਕਰਨਾ ਕੁਛ ਵੀ ਨਹੀਂ ਖਰੇ, ਕਣਕ ਬੀਜਣੀ ਬੀਜਣੀ ਕਣਕ ਬੜੀ ਔਖੀ ਹੋ ਗਈ ਸਾਨੂੰ, ਕਣਕ ਬੀਜਣੀ ਬਹੁਤ ਔਖੀ ਹੋ ਗਈ, ਪੈਲੀ ਵੱਤਰ ਹੀ ਨਹੀਂ ਹੋਣੀ, ਕੀ ਕਰਾਂਗੇ, ਬਹੁਤ ਔਖਾ ਹੋ ਗਿਆ।
ਉਸ ਤੋਂ ਪਹਿਲਾਂ ਤੁਹਾਨੂੰ ਰੇਤਾ ਚੱਕਣੀ ਪੈਣੀ ਆ।
ਹਾਂ, ਰੇਤਾ ਕੱਢਣੀ ਪੈਣੀ ਜੀ ਬਾਅਦ ਚ, ਫਿਰ ਪੈਲੀ ਵੱਤਰ ਆਵੇਗੀ, ਫਿਰ ਕਦੋਂ ਕਣਕ ਬੀਜਣੀ। ਇੱਕ ਸਾਡੀ ਇੱਧਰ ਕੋਈ ਮਦਦ ਨਹੀਂ ਹੋਈ, ਇੱਧਰ ਪਾਰਲੇ ਬੰਨੇ ਕੋਈ ਆਉਂਦਾ ਹੀ ਨਹੀਂਗਾ, ਪਿੱਛਾ ਮਦਦ ਕਰਕੇ ਵੇਖ ਕੇ ਚਲੇ ਜਾਂਦੇ ਨੇ।
ਕਿਹੜੇ ਪਿੰਡ ਨੇ? ਪਿੰਡ ਦੱਸੋ ਵਿੱਚ ਇੱਕ ਆਪਾਂ ਫਿਰ ਉਹਨੂੰ
ਪਿੰਡ ਪੱਲਾ ਮੇਗਾ, ਦਰਵੇਸ਼ੇਗੀ, ਕਾਂਵਲ ਵਾਲਾ, ਪ੍ਰੀਤ ਵਾਲੀ ਆਲੀ, ਜਖਰਾਵਾਂ ਪਿੰਡ, ਛੇ ਸੱਤ ਪਿੰਡਾਂ ਦੀ ਪੈਲੀ ਪਾਰ ਹੈ ਜੀ।
ਦੇਖ। ਅੱਛਾ, ਛੇ ਸੱਤ ਪਿੰਡਾਂ ਦੇ ਜਿਹੜੇ ਤੁਸੀਂ ਨਾਂ ਲਏ ਉਹਨਾਂ ਦੀ ਪੈਲੀ ਉਧਰਲੇ ਪਾਸੇ।
ਹਾਂ ਛੇ ਹਾਂ ਛੇ ਸੱਤ ਪਿੰਡ ਨੇ ਜੀ ਪਾਰ ਜਿਨ੍ਹਾਂ ਦੀ ਜ਼ਮੀਨ ਹੈ। ਵਿਚਾਰੇ ਸਾਰੇ ਮਾੜੇ ਨੇ, ਵਿੱਚ ਕਈ ਤਾਂ ਦੋ ਦੋ ਕਿੱਲਿਆਂ ਵਾਲੇ ਨੇ, ਚਾਰ ਚਾਰ ਕਿੱਲਿਆਂ ਵਾਲੇ ਵਾਲੇ, ਬਹੁਤ ਔਖਾ ਜੀ। ਤੇਈ ਚ ਆਇਆ ਇਹ ਪਾਣੀ ਜੋ ਸਾਡੇ ਉਵੇਂ ਟਿੱਬੇ ਹੱਥ ਜੁੜੇ ਪਏ ਰੇਤਾ ਦੇ ਉਵੇਂ ਉਹੀ ਕੱਢੇ ਨੇ ਸਾਡੇ, ਜੋ ਕਰਜ਼ਾ ਨਹੀਂ ਲੱਥਾ ਤੇਈ ਵਾਲਾ, ਤੇ ਉਦੋਂ ਪੰਜਾਹ ਪੰਜਾਹ ਹਜ਼ਾਰ ਕਿੱਲੇ ਦਾ ਰੇਤਾ ਕੱਢਣ ਦੇ ਖਰਚਾ ਆਇਆ, ਤੇ ਹੁਣ ਫੇਰ ਦੇਖੋ ਪੈ ਗਈ, ਫੇਰ ਰੇਤਾ ਪੰਜ ਪੰਜ ਫੁੱਟ ਪੈ ਗਈ, ਬਹੁਤ ਜ਼ਿਆਦਾ ਰੇਤਾ ਪੈ ਗਈ। ਝੋਨੇ ਬਹੁਤ ਸੋਹਣੇ, ਅੱਸੀ ਅੱਸੀ ਹਜ਼ਾਰ ਦਾ ਕਿੱਲਾ ਝੋਨਾ ਹੈ ਸਾਡਾ।